ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਠਾ ਨਨਹੇੜਾ ਪਿੰਡ ਆਏ ਹੋਏ ਹਾਂ। ਸਾਡੇ ਵਿਚਕਾਰ ਨਾਲ ਸਾਡੇ ਸਹਿਦੇਵ ਜੀ ਹੋਏ, ਮੇਵਾ ਸਿੰਘ ਜੀ, ਲਛਮਣ ਸਿੰਘ ਜੀ ਆਪਣੇ ਨਾਲ ਹੈਗੇ ਆ ਚੱਠੇ ਤੋਂ। ਇਹ ਵਾਤਾਵਰਨ ਪ੍ਰੇਮੀ ਹੈਗੇ ਆ, ਸਾਰਾ ਵਾਤਾਵਰਨ ਤੇ ਕਾਫੀ ਇਹਨਾਂ ਨੇ ਕੰਮ ਕੀਤਾ ਹੈਗਾ। ਤੇ ਪਿੱਛੇ ਜਿਹੜੀ ਤੁਸੀਂ ਜੰਡੀਆਂ ਦੇਖਦੇ ਹੋ, ਇਹ ਜੰਡੀਆਂ ਦੀ ਝਿੜੀ ਹੈਗੀ। ਜਿਵੇਂ ਅਸੀਂ ਫਲਾਈਆਂ ਦੀ ਝਿੜੀ ਦੇਖੀ ਇੰਦਗੜ੍ਹ ਪਿੰਡ ਵਿੱਚ, ਐਂ ਸਾਡੀਆਂ ਵਣਾਂ ਦੀ ਝਿੜੀਆਂ ਕਿਸੇ ਕਿਸੇ ਪਿੰਡਾਂ 'ਚ, ਗੋਬਿੰਦਪੁਰਾ ਜਿਵੇਂ ਹੋਇਆ, ਹਰੰਗਪੁਰਾ ਹੈਗਾ ਬਠਿੰਡੇ ਜ਼ਿਲ੍ਹੇ 'ਚ, ਇਹ ਆਪਣੇ ਉੱਥੇ ਝਿੜੀ ਵਲਾਂ ਦੀ ਝਿੜੀ ਹੈ, ਪੀਲੂ ਹੋ ਗਏ ਹੈਗੇ ਆ। ਕਈ ਜਗ੍ਹਾ ਤੇ ਕਰੀਰਾਂ ਦੀ ਝਿੜੀ ਹੈਗੀ, ਜਿਵੇਂ ਮਹਿਲ ਕਲਾਂ ਸੋਢੇ ਪਿੰਡ ਆ, ਇਹ ਸਾਡੇ ਬਰਨਾਲੇ ਜ਼ਿਲ੍ਹੇ, ਉੱਥੇ ਕਰੀਰਾਂ ਦਾ ਬਾਗ ਆ ਮਤਲਬ। ਇੱਥੇ ਜਿਹੜਾ ਜੰਡਾਂ ਦੀ ਝਿੜੀ ਹੈਗੀ ਆ, ਤੇ ਇਹ ਜੰਡ ਦੱਸਦੇ ਆ ਬਜ਼ੁਰਗ ਇੱਥੋਂ ਜਿਹੜੀ ਗੱਲਬਾਤ ਕੀਤੀ ਵੀ 200 ਸਾਲ, 300 ਸਾਲ ਪੁਰਾਣੀ ਖੜ੍ਹੀਆਂ ਜੰਡੀਆਂ ਇਹ। ਤਾਂ ਇਸ ਜੰਡੀਆਂ ਦਾ ਜ਼ਿਕਰ ਤਾਂ ਕਰਨਾ ਜ਼ਰੂਰੀ ਸੀ ਕਿਉਂਕਿ ਇੱਥੇ ਕੁਛ ਜੰਡ ਵਿੱਚ ਮਰ ਗਏ ਸੀਗੇ। ਜਿਹੜੀ ਟੀਮ ਹੈਗੀ ਆ, ਇਹ ਵਾਤਾਵਰਨ ਪ੍ਰੇਮੀ ਪਿੰਡ ਦੇ ਹੈਗੇ ਆ ਚੱਠਾ ਨਨਹੇੜੇ ਤੋਂ, ਇਹ ਸਾਡੇ ਨਾਲ ਸੰਪਰਕ ਕੀਤਾ ਇਹਨਾਂ ਨੇ ਵੀ ਅਸੀਂ ਰਾਉਂਡ ਗਲਾਸ ਸੰਸਥਾ ਨਾਲ ਵੀ ਕੀ ਅਸੀਂ ਜੰਡ ਵਿੱਚ ਲਾ ਸਕਦੇ ਹਾਂ। ਇਹਨਾਂ ਨੂੰ ਕਿਹਾ ਵੀ ਜੰਡ ਅਸੀਂ ਜ਼ਰੂਰ ਆਪਾਂ ਜਿਹੜੇ ਜੰਡ ਹੈਗੇ ਆ ਇਹਦੇ ਵਿੱਚ ਲਾ ਸਕਦੇ ਹਾਂ ਦੁਬਾਰਾ, ਜਿੱਥੇ ਮਰੇ ਹੋਏ ਜੰਡ ਆ। ਤੇ 40-50 ਜੰਡ ਇਹਦੇ ਵਿੱਚ 3 ਕਿੱਲੇ ਜ਼ਮੀਨ ਹੈਗੀ ਹੈ, 3 ਕਿੱਲਿਆਂ, 3, 3.75 ਕਿੱਲੇ ਜਗ੍ਹਾ ਹੈਗੀ ਜਿਹੜੀ ਝਿੜੀ ਹੈਗੀ ਹੈ ਪੂਰੀ। ਤਾਂ ਇਸ ਨੂੰ ਤਾਰਬੰਦੀ ਲਾ ਕੇ ਇਹਨੂੰ ਪੂਰਾ ਪ੍ਰੋਟੈਕਟ ਕੀਤਾ ਜਾਊਗਾ। ਇਹੋ ਜਿਹੇ ਪਾਥਵੇ ਵੀ ਕੱਢਾਂਗੇ ਬੱਚੇ ਦੀ, ਤਾਂ ਕਿ ਬੱਚੇ ਜਿਹੜੇ ਹੈਗੇ ਐਜੂਕੇਸ਼ਨ ਪੁਆਇੰਟ ਆਫ ਵਿਊ ਨਾਲ ਵੀ ਕਰਨ। ਤੇ ਬਾਕੀ ਜਿਹੜੇ ਜੰਡ ਹੈਗੇ ਆ, ਜੰਡਾਂ ਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ ਵੀ ਜੰਡ ਦੇ ਫਾਇਦੇ ਕੀ ਹੈ ਜੰਡ ਦੇ, ਕਿਉਂਕਿ ਰਾਜਸਥਾਨ ਦਾ ਸਟੇਟ ਰੁੱਖ ਆ, ਸਾਡੇ ਪੰਜਾਬ ਦੇ ਵਿੱਚ ਬਹੁਤ ਹੁੰਦੇ। ਜਿਸ ਤਰ੍ਹਾਂ ਜੰਡ ਇਹ ਪੁਰਾਣੇ ਖੜ੍ਹੇ ਆ, ਇਸ ਤਰ੍ਹਾਂ ਦੇ ਆਮ ਜੰਡ ਸੀ ਸਾਡੇ ਹਰੀ ਕ੍ਰਾਂਤੀ ਤੋਂ ਪਹਿਲਾਂ ਪੰਜਾਬ ਦੀ ਜ਼ਮੀਨਾਂ 'ਚ। ਇਹ ਹੌਲੀ ਹੌਲੀ ਜਿਹੜੇ ਜੰਡ ਆ ਲੁਪਤ ਹੁੰਦੇ ਤੁਰੇ ਗਏ। ਇਹ ਬਹੁਤ ਵੱਡੀ ਗੱਲ ਹੈਗੀ ਵੀ ਚੱਠੇ ਨਨਹੇੜੇ ਪਿੰਡ ਵਿੱਚ ਇਹ ਜੰਡ ਦੀ ਝਿੜੀ ਖੜ੍ਹੀ ਆ, ਇਹ ਸਾਡੀ ਵਿਰਾਸਤੀ ਝਿੜੀ ਆ, ਮਤਲਬ ਇਹਨੂੰ ਮੰਨ ਕੇ ਚੱਲਣਾ ਪੈਣਾ। ਇਹਨਾਂ ਦੇ ਪਿੰਡਾਂ ਦੇ ਵੀਰਾਂ ਨੂੰ ਇਹੀ ਮੈਂ ਬੇਨਤੀ ਕੀਤੀ ਵੀ ਇਹਨੂੰ ਆਪਾਂ ਸੰਭਾਲ ਕੇ ਰੱਖੀਏ, ਆਪਣੇ ਹੱਥ ਚੋਂ ਨਹੀਂ ਜਾਣੀ ਚਾਹੀਦੀ। ਮਤਲਬ ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ, ਇਹਦੀ ਤਾਰਬੰਦੀ ਕਰਕੇ ਜਦੋਂ ਤੱਕ ਅਸੀਂ ਜਿਉਂਦੇ ਸਾਡੇ ਸਾਹ ਹੈਗੇ, ਜੰਡ ਦੀ ਝਿੜੀ ਨੂੰ ਨਹੀਂ ਜਾਣ ਦਿੰਦੇ ਕਿਤੇ। ਤੇ ਬਾਕੀ ਸਾਡੇ ਵੱਲੋਂ ਜਿਹੜੀ ਸੇਵਾ ਹੈਗੀ ਆ, ਉਹ ਜੰਡਾਂ ਦੀ ਸੇਵਾ ਕੀਤੀ ਜਾਊਗੀ। ਇੱਥੇ ਜੰਡੀਆਂ ਆਉਣਗੀਆਂ, ਇਹਨੂੰ ਲਾਇਆ ਜਾਊਗਾ। ਤੇ ਹੁਣ ਸਾਡੇ ਨਾਲ ਲਛਮਣ ਸਿੰਘ ਚੱਠਾ ਜੀ ਖੜ੍ਹੇ ਆ, ਇਹ ਵਾਤਾਵਰਨ ਪ੍ਰੇਮੀ ਆ। ਇਹਨਾਂ ਨੂੰ ਕਹਾਂਗੇ ਸਾਡੇ ਨਾਲ ਇਹ ਕੁਛ ਜਿਹੜੀਆਂ ਗੱਲਾਂ ਹੈਗੀਆਂ, ਕਿਵੇਂ ਪਲੈਨਿੰਗ ਆ, ਕੀ ਸਾਰਾ ਸਾਂਝਾ ਕਰਨਗੇ, ਫਿਰ ਸਹਿਦੇਵ ਜੀ ਸਾਡੇ ਨਾਲ ਸਾਂਝਾ ਕਰਨਗੇ।
ਡਾਕਟਰ ਰਜਨੀਸ਼ ਜੀ ਅੱਜ ਸਾਡੇ ਪਿੰਡ ਚੱਠਾ ਨਨਹੇੜਾ, ਜਿਹੜਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ, ਇੱਥੇ ਪਹੁੰਚੇ ਨੇ। ਸਾਡੇ ਡੇਰਾ ਬਾਬਾ ਰੋਟੀ ਰਾਮ ਦਾ ਬਹੁਤ ਪ੍ਰਸਿੱਧ ਡੇਰਾ ਇਲਾਕੇ ਦੇ ਵਿੱਚ। ਇੱਥੇ ਜੰਡ ਜੰਡੀਆਂ ਦੀ ਝਿੜੀ ਆ ਬਹੁਤ ਵੱਡੀ, ਤੁਸੀਂ ਪਿੱਛੇ ਦੇਖ ਰਹੇ ਹੋ ਮੇਰੇ, ਤਕਰੀਬਨ 3 ਏਕੜ ਜ਼ਮੀਨ ਦੇ ਵਿੱਚ ਇਹ ਝਿੜੀ ਆ। ਸੋ ਮੈਂ ਇਹਨਾਂ ਦੀ ਪਿਛਲੇ ਟਾਈਮ 'ਚ ਵੀਡੀਓ ਪਾਈ ਸੀ ਇੱਕ, ਕਿਉਂਕਿ ਸਾਡੇ ਇੱਥੇ ਜੰਡ ਜੰਡੀਆਂ ਦੇ ਰੁੱਖ ਨੇ ਜਿਹੜੇ ਪਿਛਲੇ ਕਈ ਸਾਲਾਂ ਤੋਂ ਮਰਦੇ ਆ ਰਹੇ ਨੇ। ਹੁਣ ਵੀ ਕਰੀਬ 15 ਰੁੱਖ ਜਿਹੜੇ ਮਰ ਚੁੱਕੇ ਨੇ, ਖੜ੍ਹੇ ਨੇ ਇੱਥੇ। ਸੋ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ, ਡਾਕਟਰ ਰਜਨੀਸ਼ ਨਾਲ, ਬਹੁਤ ਅਸੀਂ ਇਹਨਾਂ ਦਾ thanks ਕਰਦੇ ਹਾਂ ਕਿ ਇਹਨਾਂ ਨੇ ਵੀ ਸਾਡੇ ਵਾਂਗੂ ਚਿੰਤਾ ਕੀਤੀ ਕਿ ਸਾਡੇ ਵਿਰਾਸਤੀ ਰੁੱਖ ਨੇ ਜਿਹੜੇ ਹੈਗੇ ਨੇ, ਉਹਨੂੰ ਬਚਾਉਣ ਲਈ ਐਫਰਟ ਉਪਰਾਲੇ ਕਰਨੇ ਚਾਹੀਦੇ ਨੇ। ਇਹਨਾਂ ਕੋਲੇ ਜੰਡ ਜੰਡੀਆਂ ਦੇ ਰੁੱਖ ਨੇ ਜਿਹੜੇ ਹੋਰ ਵੀ ਵਿਰਾਸਤੀ ਰੁੱਖ ਨੇ ਪਏ ਨੇ, ਤਿਆਰ ਨੇ। ਸੋ ਇਹਨਾਂ ਨੇ ਅੱਜ ਵਿਜ਼ਿਟ ਕੀਤਾ ਸਾਡੇ ਪਿੰਡ ਦੇ ਵਿੱਚ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸਾਡੀ ਵਾਤਾਵਰਨ ਪ੍ਰੇਮੀ ਟੀਮ ਵੱਲੋਂ। ਤੇ ਇਹਨਾਂ ਨੇ ਦੱਸਿਆ ਕਿ ਅਸੀਂ ਇੱਥੇ ਜੰਡ ਜੰਡੀਆਂ ਲਗਵਾਵਾਂਗੇ ਔਰ ਇਸ ਝੰਡੀ ਨੂੰ, ਜਿਹੜੀ ਇਹ ਝਿੜੀ ਹੈਗੀ ਬਾਬਾ ਰੋਟੀ ਰਾਮ ਦੇ ਡੇਰੇ ਸਾਡੇ ਪਿੰਡ ਦੇ ਵਿੱਚ ਚੱਠਾ ਨਨਹੇੜਾ, ਇਹਨੂੰ ਬਚਾਉਣ ਦੇ ਲਈ ਜਿਹੜੇ ਹੈਗੇ ਨੇ ਪੂਰੀ ਉਪਰਾਲੇ ਐਫਰਟ ਕੀਤੇ ਜਾਣਗੇ।
ਸਾਡੇ ਜਿਹੜੇ ਵਿਰਾਸਤੀ ਰੁੱਖ ਨੇ, ਤੇ ਉਹ ਸਾਡੇ ਬਜ਼ੁਰਗਾਂ ਨੂੰ ਤਾਂ ਉਹਨਾਂ ਬਾਰੇ ਪਤਾ ਹੈ, ਪਰੰਤੂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਾਂ ਸਾਨੂੰ ਉਹਨਾਂ ਰੁੱਖਾਂ ਬਾਰੇ ਉਨੀ ਜਾਣਕਾਰੀ ਨਹੀਂ। ਤੇ ਅਸੀਂ ਅੱਜ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਹ ਸਾਡੇ ਪਿੰਡ ਆਏ ਤੇ ਇਹਨਾਂ ਨੇ ਸਾਡੇ ਪਿੰਡ ਦੀ ਜਿਹੜੀ ਝਿੜੀ ਹੈ ਜੰਡਾਂ ਦੀ, ਜਿਹੜੀ ਕਿ ਸਾਡੀ ਬਹੁਤ ਵਿਰਾਸਤੀ ਸਾਡੇ ਰੁੱਖ ਨੇ ਜਿਹੜੇ ਇਹ ਲਗਭਗ 200-300 ਸਾਲ ਪੁਰਾਣੇ ਸਾਡੇ ਬਜ਼ੁਰਗਾਂ ਨੇ ਸਾਂਭ ਕੇ ਰੱਖੇ, ਤੇ ਅਸੀਂ ਸਾਡੀ ਸਮੁੱਚੀ ਟੀਮ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਵੀ ਇਹਨਾਂ ਨੂੰ ਇਸੇ ਤਰ੍ਹਾਂ ਸਾਂਭ ਕੇ ਰੱਖੀਏ ਤੇ ਹੋਰ ਨਵੇਂ ਜੰਡ ਜਿਹੜੇ ਅਸੀਂ ਇਹਨਾਂ ਦੀ ਪ੍ਰੇਰਨਾ ਦੇ ਹੇਠ, ਇਹਨਾਂ ਦੀ ਅਗਵਾਈ ਦੇ ਹੇਠ ਅਸੀਂ ਲਾਈਏ ਤੇ ਇਹਨੂੰ ਪੂਰਾ ਕਵਰ ਕਰਕੇ ਅਸੀਂ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਸਾਡੇ ਬੱਚੇ ਨੇ ਜਿਨ੍ਹਾਂ ਨੂੰ ਵਿਰਾਸਤੀ ਰੁੱਖਾਂ ਬਾਰੇ ਬਿਲਕੁਲ ਨਹੀਂ ਪਤਾ, ਉਹਨਾਂ ਨੂੰ ਅਸੀਂ ਪ੍ਰੋਪਰ ਇੱਕ ਬੋਰਡ ਲਾ ਕੇ ਜਾਣਕਾਰੀ ਦਈਏ ਵੀ ਜੰਡ ਦੇ ਰੁੱਖਾਂ ਦੇ ਕੀ ਫਾਇਦੇ ਨੇ, ਸਾਡੇ ਇਹਨਾਂ ਵਿਰਾਸਤੀ ਰੁੱਖਾਂ ਨੇ ਸਾਨੂੰ ਕੀ ਕੁਝ ਦਿੱਤਾ। ਧੰਨਵਾਦ।